ਇੱਕ ਬੜਾ ਅੱਛਾ ਉਪਰਾਲਾ ਹੈ ਜਿਹੜਾ ਕਿ ਸਾਂਝੇ ਤੌਰ ਤੇ ਸ਼ੇਫਾਲੀ ਸਕੂਲ 'ਚ ਇਹਨਾਂ ਦੇ ਜੈਨ ਸਾਹਿਬ, ਪ੍ਰਿੰਸੀਪਲ ਸਾਹਿਬਾਨ, ਸਾਰਾ ਸਟਾਫ ਸਾਰਾ ਤੇ ਆਲ ਇੰਡੀਆ ਜਿਹੜਾ ਫੈਡਰੇਸ਼ਨ ਹੈ ਬਸ ਦੀ ਆਪਣੀ ਵਾਲੀਬਾਲ ਦੀ ਤੇ ਪੰਜਾਬ ਜਿਹੜੇ ਆਪਣੀ ਐਸੋਸੀਏਸ਼ਨ ਹੈ, ਸੋ ਇਹਨਾਂ ਨੇ ਮਿਲ ਕੇ ਸਾਂਝੇ ਉਪਰਾਲੇ ਨਾਲ ਇੱਥੇ ਅੱਜ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ। ਪਹਿਲੀ ਫਸਟ ਜਿਹੜੀ ਨੈਸ਼ਨਲ ਟੂਰਨਾਮੈਂਟ ਸਟਾਰਟ ਕੀਤਾ ਜਾ ਰਹੇ ਨੇ, ਜਿਹੜੇ ਕਿ 3 ਦਿਨ ਚੱਲਣਗੇ ਔਰ ਇਹਦੇ 'ਚ ਤਕਰੀਬਨ 40 ਟੀਮਾਂ ਭਾਗ ਲੈ ਰਹੀਆਂ ਨੇ, ਜਿਹੜੀਆਂ ਕਿ 22 ਸਟੇਟ ਤੋਂ ਆਈਆਂ ਨੇ। ਈਵਨ ਮੈਨੂੰ ਹੁਣ ਪਤਾ ਲੱਗਿਆ ਕਿ ਲਦਾਖ ਤੋਂ ਵੀ ਟੀਮ ਇੱਥੇ ਆਈ ਹੈ, J&K ਤੋਂ ਲੈ ਕੇ ਉਧਰ ਕੇਰਲਾ ਲੈ ਕੇ ਸਾਰਾ ਤਕਰੀਬਨ ਜਿਹੜਾ ਇੰਡੀਆ ਹੀ ਕਵਰ ਕੀਤਾ ਗਿਆ ਇਹਦੇ ਨਾਲ। ਸੋ ਇਹੋ ਜਿਹੇ ਉਪਰਾਲੇ ਸਾਨੂੰ ਕਰਨੇ ਚਾਹੀਦੇ ਨੇ, ਕਿਉਂਕਿ ਜਿਸ ਤਰ੍ਹਾਂ ਸਾਰੇ ਅਸੀਂ ਜਾਣਦੇ ਹਾਂ ਕਿ ਸਾਰੇ ਸਾਡਾ ਜਿੰਨਾ ਯੰਗ ਜਨਰੇਸ਼ਨ ਸਾਡੀ ਨਸ਼ਿਆਂ ਵੱਲ ਜਾ ਰਹੀ ਹੈ, ਸੋ ਇਹੀ ਕੁਛ ਉਪਰਾਲੇ ਨੇ ਜਿਹੜੇ ਕਿ ਅਸੀਂ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਬਚਾ ਕੇ ਤੇ ਖੇਡਾਂ 'ਚ ਲਿਆ ਸਕਦੇ ਹਾਂ ਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਓਬਰਾਏ ਸਾਹਿਬ?
ਹਾਂਜੀ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੀ ਮੈਸੇਜ ਦੇ ਰਿਹਾ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਸਾਨੂੰ ਗੇਮਾਂ 'ਚ ਆਉਣਾ ਚਾਹੀਦਾ। ਲੇਕਿਨ ਦੂਸਰੇ ਬੰਨੇ ਸੰਸਥਾਵਾਂ ਵੀ ਇਸ ਲਈ ਬੜੀਆਂ ਜਿਹੜੀਆਂ ਕੰਮ ਕਰ ਰਹੀਆਂ ਨੇ, ਸਰਕਾਰ ਵੀ ਕਰ ਰਹੀ ਹੈ ਕਿ ਜਿੰਨੇ ਸਾਡੇ ਪਿੰਡ ਹੈਗੇ ਨੇ, ਤਕਰੀਬਨ ਪਿੰਡਾਂ ਵਿੱਚ ਇੱਕ ਗਰਾਊਂਡ ਇਹੋ ਜਿਹੀ ਹੋਣੀ ਚਾਹੀਦੀ ਜਿੱਥੇ ਕੋਈ ਪ੍ਰੈਕਟਿਸ ਕਰ ਸਕਣ। ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅਸੀਂ ਕੋਈ 1350 ਬੱਚਾ ਅਸੀਂ ਅਡੋਪਟ ਕੀਤਾ ਹੋਇਆ, ਜਿਹੜਾ ਕਿ ਬਾਕਸਿੰਗ ਦਾ ਹੈ, ਰੈਸਲਿੰਗ ਦਾ ਹੈ, ਜੂਡੋ ਕਰਾਟੇ ਦੇ ਹੋ ਗਏ। ਸੋ ਇਹਨਾਂ ਬੱਚਿਆਂ ਨੂੰ ਜਿਹੜੀ ਅਸੀਂ ਸਟਾਰਟਿੰਗ ਸਾਨੂੰ ਥੋੜ੍ਹਾ ਕਰਨਾ ਪੈਂਦਾ ਕਿ ਛੋਟੇ ਬੱਚੇ, ਜਿੱਦਾਂ ਅਸੀਂ ਪਟਿਆਲੇ ਤੋਂ ਸਟਾਰਟ ਕੀਤਾ ਸੀਗਾ, ਕੋਈ ਚੌਥੀ, ਪੰਜਵੀਂ, ਛੇਵੀਂ ਜਮਾਤ ਤੋਂ ਬੱਚੇ ਜਿਹੜੇ ਨੇ ਉਹ ਸਾਡੇ ਕੋਲ ਆ ਜਾਂਦੇ ਨੇ। ਉਹਨਾਂ ਨੂੰ ਇੱਕ ਲਾਲਚ ਦਿੱਤਾ ਅਸੀਂ ਪਹਿਲਾਂ ਕਿ ਤੁਸੀਂ ਇੱਥੇ ਖੇਲੋਗੇ ਜਿਸਲੇ ਸ਼ਾਮੀ ਜਾਣ ਲੱਗਿਆ ਜਿਹੜਾ ਤੁਹਾਨੂੰ ਇੱਕ ਮਤਲਬ 400 ਗ੍ਰਾਮ ਦਾ ਦੁੱਧ ਦਾ ਪੈਕੇਟ ਦਿਆਂਗੇ ਜਿਹੜਾ ਵੇਰਕਾ ਦਾ। ਸੋ ਉਹ ਅਸੀਂ ਸਟਾਰਟ ਕੀਤਾ। ਉਹ ਸਟਾਰਟਿੰਗ ਹੁੰਦੀ ਹੈ, ਲੇਕਿਨ ਜਿਸਲੇ ਬੱਚੇ ਨੂੰ ਇੱਕ ਹੋ ਜਾਂਦਾ ਕਿ ਮੈਨੂੰ ਦੁੱਧ ਮਿਲੇਗਾ ਜਾ ਕੇ ਖੇਡਣ ਤੋਂ ਬਾਅਦ, ਆਹਿਸਤਾ ਆਹਿਸਤਾ ਫਿਰ ਉਹਨੂੰ ਇੱਕ ਲੱਗ ਜਾਂਦਾ ਕਿ ਨਹੀਂ, ਖੇਡਾਂ ਨਾਲ ਇੰਨਾ ਲਗਾਓ ਲੱਗ ਜਾਂਦਾ ਕਿ ਫਿਰ ਉਹਨੂੰ ਦੁੱਧ ਦੁੱਧ ਭੁੱਲ ਜਾਂਦੇ ਨੇ ਉਹ। ਤੇ ਇਸ ਤਰੀਕੇ ਨਾਲ ਬੱਚਿਆਂ ਨੂੰ ਜਿਹੜਾ ਗਰਾਊਂਡ 'ਤੇ ਲਿਆਉਣਾ ਇਹ ਬਹੁਤ ਜ਼ਰੂਰੀ ਹੈ। ਔਰ ਸਾਰੇ ਪਿੰਡਾਂ 'ਚ ਸਾਡੇ ਤਕਰੀਬਨ ਉਪਰਾਲੇ ਕਾਫੀ ਚੱਲ ਰਹੇ ਨੇ। ਸਾਡੀਆਂ 500-600 ਜਿਹੜੇ ਸਾਡੇ ਪਿੰਡ ਅਸੀਂ ਕੀਤੇ ਨੇ ਜਿਹੜੇ ਪੰਜਾਬ ਦੇ ਵਿੱਚ, ਜਿੱਥੇ ਕਿ ਅਸੀਂ ਖਰਚਾ ਕਰਕੇ ਸਿਰਫ ਗਰਾਊਂਡਸ ਬਣਾ ਰਹੇ ਹਾਂ ਤੇ ਉਹਨਾਂ ਨੂੰ ਜਿਹੜਾ ਜ਼ਰੂਰੀ ਸਮਾਨ ਹੈ ਖੇਡਣ ਦਾ, ਉਹ ਸਮਾਨ ਅਸੀਂ ਦੇ ਰਹੇ ਹਾਂ ਸਾਰਾ।
ਅੱਜ ਇਹ ਪਹਿਲਾ ਵਾਲੀਬਾਲ ਨੈਸ਼ਨਲ ਚੈਂਪੀਅਨਸ਼ਿਪ ਆ ਔਰ ਡਾਕਟਰ ਐਸ ਪੀ ਸਿੰਘ ਓਬਰਾਏ ਹੋਣਾਂ ਦੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਇਹ ਕੋਸ਼ਿਸ਼ ਹੁੰਦੀ ਆ ਵੀ ਬੱਚਿਆਂ ਨੂੰ ਚੰਗੇ ਪਾਸੇ ਲਾਉਣ ਲਈ, ਨਸ਼ਿਆਂ ਤੋਂ ਦੂਰ ਰਹਿਣਗੇ, ਨਸ਼ਿਆਂ ਦਾ ਖਹਿੜਾ ਛੁੱਟੂਗਾ ਜੇ ਖੇਡਾਂ ਖੂਡਾਂ ਵੱਲ ਨੂੰ ਬੱਚੇ ਜਾਣਗੇ। ਉਹਦੇ ਤਹਿਤ ਅੱਜ ਓਬਰਾਏ ਸਾਹਿਬ, ਡਾਕਟਰ ਐਸ ਪੀ ਸਿੰਘ ਓਬਰਾਏ, ਜੋ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਨੇ, ਉਹ ਅੱਜ ਇੱਥੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਆਏ ਨੇ ਅਤੇ ਅੱਜ ਇਹਦੀ ਜਿਹੜਾ ਨੈਸ਼ਨਲ ਵਾਲੀਬਾਲ ਦਾ ਚੈਂਪੀਅਨਸ਼ਿਪ ਦਾ ਇੱਥੇ ਆਗਾਜ਼ ਹੋ ਰਿਹਾ, ਉਹਦੀ ਸ਼ੁਰੂਆਤ ਕਰਨ ਆਏ ਨੇ। ਅਤੇ ਅਸੀਂ ਲੁਧਿਆਣਾ ਨਿਵਾਸੀ ਅਤੇ ਜਿਹੜੇ 22 ਸਟੇਟਾਂ ਦੇ ਬੱਚੇ ਸਾਡੇ ਕੋਲ ਇੱਥੇ ਆਏ ਆ ਪੂਰੇ ਹਿੰਦੁਸਤਾਨ 'ਚੋਂ।
ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੈਸੇਜ ਇਹ ਆ ਵੀ ਖੇਡਾਂ 'ਚ ਉਹ ਹੋ ਕੇ ਤਕੜੇ ਗੇਮਾਂ ਕਰਕੇ ਕਈ ਬੱਚੇ ਇਹਦੇ 'ਚੋਂ ਸਰਕਾਰੀ ਜੋਬ ਕਰਨਗੇ, ਕਈ ਬਾਹਰ ਜਾ ਕੇ ਕੰਮ ਕਮਾਈ ਕਰਨਗੇ, ਕਈ ਇੱਥੇ ਗਾਹਾਂ ਬੱਚਿਆਂ ਨੂੰ ਬੱਚੇ ਪੜ੍ਹਾਉਣਗੇ। ਕਹਿਣ ਤੋਂ ਭਾਵ ਆ ਵੀ ਇਹ ਜਿਹੜਾ ਕੰਮ ਆ ਖੇਡਾਂ ਦਾ, ਇਹ ਜਿਹੜਾ ਮਨੁੱਖ ਆ ਉਹਦੇ ਫਲਾਵਟ ਲਈ ਆ ਇਹ।
ਵਧਣ ਫੁੱਲਣ ਲਈ ਇਹ ਬੜਾ ਜ਼ਰੂਰੀ ਆ ਖੇਡਾਂ। ਅਤੇ ਅਸੀਂ ਤੁਹਾਡੇ ਸਾਹਮਣੇ ਹੀ ਆ, ਥੋੜ੍ਹੇ ਕੁ ਦਿਨਾਂ ਬਾਅਦ ਕਿਤੇ ਨਾ ਕਿਤੇ ਕੁਛ ਨਾ ਕੁਛ ਅਸੀਂ ਖੇਡਾਂ ਕਰਾਉਂਦੇ ਰਹਿੰਦੇ ਹਾਂ, ਨਸ਼ਿਆਂ ਤੋਂ ਜਾਗਰੂਕ ਕਰਦੇ ਹਾਂ। ਇਹ ਸਾਰਾ ਉਹਦੇ ਤਹਿਤ ਅੱਜ ਡਾਕਟਰ ਐਸ ਪੀ ਸਿੰਘ ਓਬਰਾਏ ਦਾ ਅਸੀਂ ਲੁਧਿਆਣਾ ਸ਼ਹਿਰ ਅਤੇ ਜ਼ਿਲ੍ਹਾ ਵੱਲੋਂ ਉਹਨਾਂ ਦਾ ਸਵਾਗਤ ਕਰਦੇ ਹਾਂ, ਸਾਡੇ ਕੋਲ ਆਏ।
शिफाली इंटरनेशनल स्कूल राहों रोड के प्रांगण में ये 3A side national volleyball जो कि फर्स्ट टाइम हो रही है under 9, under 21 boys and girls की, तो इसमें 20 प्लस स्टेट से all over India boys and girls participate कर रहे हैं। और स्पेशल बात यह है कि इसमें लद्दाख और जम्मू कश्मीर की टीम भी पार्टिसिपेट कर रही है। राजस्थान, मध्य प्रदेश, गुजरात, इवन हैदराबाद, सब तरफ से ऑल ओवर इंडिया को रिप्रेजेंट करते हुए टीम्स पहुंची हैं। ये अपनी तरह का शायद ये पहला ऐसा कार्यक्रम रहा है। और शिफाली इंटरनेशनल समस्त स्टूडेंट्स, टीचर्स, मैनेजमेंट सब धर्मवीर जी और जो कि रिटायर्ड एसपी हैं एंड दिनेश राठौर जी और हमारे स्कूल के डीपीआई गुरदीप जी, इनके अनथक प्रयास से ये सारा पॉसिबल हुआ है। इनकी एंटायर नेशनल वॉलीबॉल एसोसिएशन को भी मैं शिफाली ग्रुप की तरफ से धन्यवाद करता हूँ।